ਹਾਏ, ਨਜ਼ਰਾਂ ਲੱਗ ਗਈਆਂ, ਨਜ਼ਰਾਂ ਲੱਗ ਗਈਆਂ ਧੀਏ, ਤੈਨੂੰ ਨਜ਼ਰਾਂ ਲੱਗ ਗਈਆਂ। ਚਾਚੀ ਨੀ ਆ ਜਾ, ਤੂੰ ਵੀ ਮੇਰਾ ਪਤਾ ਲੈਣ ਆ ਗਈ। ਹਾਏ, ਇੱਧਰ ਵੇਖ ਲੈ, ਲੱਤ ਨੂੰ ਪਲਸਤਰ ਲਵਾ ਸੁੱਟਿਆ। ਸਾਰੀ ਲੱਤ ਤੇ ਪਲਸਤਰ ਲੱਗਾ, ਵੇਖ ਲਾ। ਫਿਰ ਮੈਂ ਗਈ ਹਾਂ, ਪੂਜਾ ਪਾਰਲਰ ਖੁੱਲਾ ਵਾ, ਉੱਥੇ ਗਈ ਅੰਤਰਿਆਂ ਕੋ ਪੈਡੀਕਿਉਰ ਕਰਾਉਣ। ਕੈਸੇ ਅੰਤਰਿਆਂ ਪੈਰ ਮਾਂਜੇ, ਮੇਰਾ ਤੇ ਨਹਾਉਣ ਕਰ ਛੱਡਿਆ। ਇੱਧਰ ਵੇਖ, ਆਉਂਦੀ ਵਾਰੀ ਐਕਸੀਡੈਂਟ ਹੋ ਗਿਆ, ਡਾਕਟਰ ਨੇ ਬੈੱਡ ਰੈਸਟ ਦੱਸਤੀ 6 ਮਹੀਨਿਆਂ ਦੀ। ਆਹੋ, ਆ ਨਿਆਣੇ ਮੇਰੇ ਡੈਨੀਅਲ ਮੇਰੀ ਜੀ, ਮੈਨੂੰ ਕਿੱਦਾਂ ਸਾਂਭੂ? ਤੇ ਰੋਟੀ ਪਾਣੀ ਤੇ ਘਰ 'ਚ ਮੈਂ ਹੀ ਸਾਂਭਣਾ ਸਾਰਾ। ਬੜਾ ਹੀ ਚਾਚੀ ਕੰਮ ਔਖਾ ਹੋਇਆ ਪਿਆ, ਮੇਰੀ ਕੁਛ ਮਦਦ ਕਰੋ। ਕਿਤੇ ਹੱਥ ਅੱਗੇ ਝੋਲੀਆਂ ਡਾਹਵਾਂ ਮੈਂ ਤੇ ਚੰਗੇ ਨਹੀਂ ਲੱਗੀਦਾ, ਅਗਲੇ ਹਰ ਕੋਈ ਮਾੜੀ ਨਿਗਾਹ ਨਾਲ ਵੇਂਹਦਾ ਕਿਸੇ ਨੂੰ, ਕੋਈ ਮਦਦ ਕਰਨ ਨੂੰ ਕਹਿ ਦੋ ਤੇ। ਤੇ ਮੇਰੀ ਕੁੜੀ ਆ, ਉਹ ਆਨਲਾਈਨ ਘਰ ਬੈਠੇ ਬਿਜ਼ਨਸ ਕਰਦੀ ਆ, ਉਹ ਤੇ ਕੋਈ ਵੀ ਕਰ ਸਕਦਾ ਵਾ। ਤੂੰ ਜਿੱਦਾਂ ਇੱਥੇ ਲੰਮੇ ਪਈ, ਪੜ੍ਹੀ ਲਿਖੀ 10-12 ਪਾਸ ਆ, ਉਹ ਨਵੀਂ ਰੰਧਾਵਾ ਜਿਹੜੀ ਆਈਡੀ ਨਾਲ ਆਈਡੀ ਮੈਂਸ਼ਨ ਕੀਤੀ ਆ, ਇਹਨਾਂ ਨੂੰ ਮੈਸੇਜ ਕਰ ਤੇ ਇਹ ਤੇ ਆਨਲਾਈਨ ਇਹਨਾਂ ਦੀਆਂ ਹਾਈਲਾਈਟ ਚੈੱਕ ਕਰ, ਬਿਲਕੁਲ ਓਰੀਜਨਲ ਕੰਮ ਆ, ਕੋਈ ਝੂਠ ਝਪੱਠੇ ਵਾਲਾ ਤੇ ਧੋਖੇ ਵਾਲਾ ਕੰਮ ਨਹੀਂ ਹੈਗਾ। ਤੇ ਆਨਲਾਈਨ ਸਕਿੱਲ ਦਿੰਦੇ, ਆਨਲਾਈਨ ਬਿਜ਼ਨਸ ਕਰ, ਬੰਦਾ ਮਹੀਨੇ ਦਾ 30-40 ਹਜ਼ਾਰ ਰੁਪਇਆ ਮਹੀਨਾ ਕਮਾ ਲੈ। ਤੇ ਚਾਚੀ, ਇਹ ਆਨਲਾਈਨ ਬਿਜ਼ਨਸ ਜਿਹੜਾ ਤੂੰ ਆਨੀ ਆ, ਇਹ ਲੰਗੇ ਹੀ ਕਰ ਸਕਦੇ ਬੰਦੇ? ਕੋਈ ਵੀ ਕਰ ਸਕਦਾ ਮਰ ਜੇ, ਲੰਗਿਆਂ ਵਾਸਤੇ ਥੋੜੀ ਨਾ ਪੜਕੀ ਰੱਖੀ ਆ, ਕੋਈ ਵੀ ਕਰ ਸਕਦਾ, ਸਬੂਤਾ ਵੀ ਕਰ ਸਕਦਾ ਵਾ। ਬੇਟੀ, ਤੂੰ ਤੇ ਰੱਬ ਬਣ ਕੇ ਆਈ ਆ। ਸੋਹਣੇ ਸੁਨੱਖੇ ਪੈਰ ਸੀ। ਆਹੋ, ਸੋਹਣੇ ਸੁਨੱਖੇ ਪੈਰ ਸੀ, ਕੀ ਲੋੜ ਸੀ ਤੈਨੂੰ ਅੱਡੀਆਂ ਖੁਰਚਣ ਦੀ? ਉੱਥੋਂ ਝਾਵਾਂ ਲਿਆ ਤੇ ਰਗੜ ਫਲੱਸ਼ 'ਚ ਬਹਿ ਕੇ। ਅਸੀਂ ਤੇ ਇਹੋ ਕੁ ਕਰਦੀਆਂ, 15 ਮਿੰਟ ਖੁਰੇ ਚ ਲਾਉਂਦੀਆਂ ਨਹਾਉਣ ਲੱਗੀਆਂ। ਆਹ ਵੇਖ ਤੇਰੇ ਅੱਗੇ ਹੱਥ ਜੋੜੇ, ਜੇ ਗੱਲ ਬਣ ਗਈ ਤੇ ਤੇਰੇ ਮੈਂ ਪਹਿਲਾ ਸੂਟ ਤੈਨੂੰ ਲੈ ਕੇ ਦੇਣਾ ਈ।